ਜਿੱਦਾਂ ਕਿਸੇ ਬੰਦੇ ਦੇ ਕੋਲ ਬਹੁਤ ਪੈਸਾ ਹੋ ਗਿਆ, ਉਹ ਹਜ਼ਰਤ ਮੂਸੇ ਨੂੰ ਕਹਿੰਦਾ ਵੀ ਮੈਂ ਸੁਣਿਆ ਤੂੰ ਰੱਬ ਨਾਲ ਰੋਜ਼ ਮਿਲਦਾ। ਕਹਿੰਦਾ ਹਾਂ ਮਿਲਦਾ। ਕਹਿੰਦਾ ਹੁਣ ਬੇਨਤੀ ਕਰਦੀ ਹਾਂ, ਮੈਨੂੰ ਹੋਰ ਨਹੀਂ ਪੈਸਾ ਚਾਹੀਦਾ, ਜਿਹੜਾ ਕੋਈ ਲੋੜਵੰਦ ਆ ਉਹਨੂੰ ਦੇ, ਮੇਰੇ ਕੋਲ ਬਹੁਤ ਹੋ ਗਿਆ। ਹਜ਼ਰਤ ਮੂਸਾ ਜਦੋਂ ਮਸਜਿਦ ਦੇ ਕੋਲ ਲੰਘਣ ਲੱਗਿਆ, ਇੱਕ ਬਹੁਤ ਗਰੀਬ ਭਿਖਾਰੀ ਬੈਠਾ, ਤਨ ਤੇ ਇੱਕ ਬਨੈਣ ਜਿਹੀ ਪਾਈ ਹੋਈ ਫਟੀ। ਕਹਿੰਦਾ ਰੱਬ ਨੂੰ ਪੁੱਛੀਂ, ਅੱਲਾ ਨੂੰ, ਵੀ ਸਾਡੇ ਤੇ ਵੀ ਕਿਰਪਾ ਕਰਨੀ ਆ ਕਿ ਅਸੀਂ ਫਟੀਆਂ ਬਨੈਣਾਂ 'ਚ ਹੀ ਰਹਾਂਗੇ। ਕਈਆਂ ਨੂੰ ਆਦਤ ਹੁੰਦੀ ਆ ਨਾ ਇਦਾਂ ਹੀ ਸਿੱਧੀਆਂ ਗੱਲਾਂ ਕਰਦੇ ਆ। ਹੁੰਦਾ ਸਭ ਕੁਝ, ਕਈਆਂ ਦੀ ਰੋਣ ਦੀ ਆਦਤ ਨਹੀਂ ਜਾਂਦੀ। ਹੈ ਸਭ ਕੁਝ ਹੈ ਪਰ ਰੋਈ ਜਾਣਗੇ। ਜਦੋਂ ਸ਼ਾਮ ਨੂੰ ਮੂਸਾ ਅੱਲਾ ਨੂੰ ਮਿਲਿਆ ਤਾਂ ਹਜ਼ਰਤ ਮੂਸਾ ਨੇ ਕਿਹਾ, ਹੇ ਮਹਾਰਾਜ, ਦੋ ਜਣੇ ਮਿਲੇ ਆ। ਇੱਕ ਕਹਿੰਦਾ ਸੀ ਵੀ ਸ਼ੁਕਰਾਨਾ ਮੇਰਾ ਕਰ ਦਿਓ, ਮੈਨੂੰ ਹੁਣ ਮਾਇਆ ਦੀ ਲੋੜ ਨਹੀਂ, ਕਿਸੇ ਹੋਰ ਨੂੰ ਲੋੜਵੰਦ ਨੂੰ ਦੇ ਦਿਓ। ਦੂਜਾ ਮਿਲਿਆ ਸੀ, ਕਹਿੰਦਾ ਮੈਨੂੰ ਮਾਇਆ ਦੇ ਦਿਓ, ਮੈਂ ਗਰੀਬ ਆ, ਮੇਰੇ ਕੋਲ ਹੈ ਕੁਝ ਨਹੀਂ। ਹਜ਼ਰਤ ਮੂਸੇ ਨੂੰ ਮਹਾਰਾਜ ਕਹਿਣ ਲੱਗੇ, ਜਿਹੜਾ ਪਹਿਲਾਂ ਮਿਲਿਆ ਸੀ ਉਹਨੂੰ ਕਹੋ ਵੀ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਮਾਇਆ ਦੇਣੀ ਬੰਦ ਕਰਦਾ, ਸ਼ੁਕਰਾਨਾ ਨਾ ਮੇਰਾ ਕਰਿਆ ਕਰੇ। ਜਿੱਦਣ ਸ਼ੁਕਰਾਨਾ ਕਰਨਾ ਬੰਦ ਕਰੇਗਾ, ਮੈਂ ਮਾਇਆ ਦੇਣੀ ਬੰਦ ਕਰ ਦੇਣੀ। ਤੇ ਜਿਹੜਾ ਗਰੀਬ ਮਿਲਿਆ ਸੀ ਉਹਨੂੰ ਕਹੋ ਸ਼ੁਕਰਾਨਾ ਕਰਨਾ ਸ਼ੁਰੂ ਕਰ, ਤੈਨੂੰ ਮਾਇਆ ਆਉਣੀ ਸ਼ੁਰੂ ਹੋ ਜਾਣੀ। ਸਤ ਬਚਨ ਮਹਾਰਾਜ। ਜਿਹਦੇ ਕੋਲ ਬਹੁਤ ਮਾਇਆ ਸੀ, ਜਿਹੜਾ ਸ਼ੁਕਰਾਨਾ ਕਰਦਾ ਸੀ, ਹਜ਼ਰਤ ਮੂਸਾ ਜਾਏ ਕਹਿਣ ਲੱਗਾ, ਭਾਈ ਮਹਾਰਾਜ ਨੇ ਕਿਹਾ ਸ਼ੁਕਰਾਨਾ ਬੰਦ ਕਰ ਦੇ, ਸ਼ੁਕਰਾਨਾ ਨਾ ਕਰ। ਉਹ ਕਹਿੰਦਾ ਮੇਰਾ ਤਾਂ ਸੁਭਾਅ ਹੈ, ਮੈਂ ਸ਼ੁਕਰਾਨਾ ਕਰਨਾ ਬੰਦ ਨਹੀਂ, ਜੇ ਦਿੱਤਾ ਹੀ ਪ੍ਰਮਾਤਮਾ ਨੇ ਮੈਨੂੰ, ਮੈਂ ਉਹਦਾ ਸ਼ੁਕਰਾਨਾ ਕਰਨਾ। ਕਹਿੰਦੇ ਫਿਰ ਤੇਰੇ ਕੋਲ ਮਾਇਆ ਆਈ ਜਾਣੀ ਹੈ, ਘਟਦੀ ਨਹੀਂ। ਸ਼ੁਕਰਾਨਾ ਕਰਨਾ ਚਾਹੀਦਾ ਮਹਾਰਾਜ ਦਾ। ਫਿਰ ਜਿਹੜਾ ਫਟੀ ਜਿਹੀ ਬਨੈਣ ਪਾ ਕੇ ਬੈਠਿਆ ਸੀ ਮਸਜਿਦ ਦੇ ਬਾਹਰ, ਉਹਦੇ ਕੋਲ ਹਜ਼ਰਤ ਮੂਸਾ ਚਲੇ ਗਏ। ਉਹ ਕਹਿੰਦਾ ਹਾਂ, ਪੁੱਛਿਆ ਹਜ਼ਰਤ ਮੂਸਾ, ਰੱਬ ਨੂੰ ਪੁੱਛਿਆ ਮੇਰੇ ਬਾਰੇ? ਉਹ ਕਹਿੰਦਾ ਵੀ ਸ਼ੁਕਰਾਨਾ ਕਰਿਆ ਕਰ, ਤੇਰੇ ਕੋਲ ਮਾਇਆ ਆਣੀ। ਕਹਿੰਦਾ ਸ਼ੁਕਰਾਨਾ ਕਾਹਦਾ ਕਰੀਏ, ਆਹ ਫਟੀਆਂ ਬਨੈਣਾਂ ਪਾਈਆਂ ਹੋਈਆਂ, ਹੈ ਤਾਂ ਕੁਛ ਹੈ ਹੀ ਨਹੀਂ, ਸ਼ੁਕਰਾਨਾ ਕਾਹਦਾ ਕਰੀਏ ਦੱਸ, ਜਾਂ ਰੱਬ ਨੇ ਦਿੱਤਾ ਹੀ ਕੁਛ ਨਹੀਂ। ਹਵਾ ਦਾ ਬੁੱਲਾ ਆਇਆ, ਉਹ ਬਨੈਣ ਪਾੜਤੀ ਹੋਰ ਉਹਦੀ, ਉਹ ਸਰੀਰ ਹੀ ਨੰਗਾ ਕਰਤਾ, ਬਨੈਣ ਵੀ ਨਹੀਂ ਰਹੀ ਸਰੀਰ ਤੇ। ਉਹ ਕਹਿੰਦਾ ਲੈ ਕਰ ਲਓ ਸ਼ੁਕਰਾਨਾ ਰੱਬ ਦਾ, ਹੁਣ ਤਾਂ ਬਨੈਣ ਸੀ ਥੋੜੀ, ਉਹ ਵੀ ਰੱਬ ਨੇ ਉਹ ਵੀ ਲੈ ਲਈ। ਕਹਿੰਦਾ ਜਿਹੜਾ ਸ਼ੁਕਰਾਨਾ ਨਹੀਂ ਨਾ ਕਰਦਾ ਮਹਾਰਾਜ ਦਾ, ਸਾਧ ਸੰਗਤ, ਉਹਦੀ ਕਦੇ ਵੀ ਅਰਦਾਸ ਪੂਰੀ ਨਹੀਂ ਹੁੰਦੀ। ਅਰਦਾਸ ਜਦੋਂ ਕਰਨੀ ਹੈ, ਪਹਿਲਾਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ, ਹੇ ਮਹਾਰਾਜ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਕਿਰਪਾ ਕੀਤੀ ਹੈ, ਫਿਰ ਅਰਦਾਸ ਕਰੀਏ ਮਹਾਰਾਜ ਦੇ ਅੱਗੇ। ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦੇ ਤੇ ਫਿਰ ਅਰਦਾਸ ਕਰ ਦਿੰਦੇ ਆ ਮਹਾਰਾਜ ਦੇ ਅੱਗੇ, ਉਹ ਕਦੇ ਪੂਰੀ ਨਹੀਂ ਹੁੰਦੀ ਸਾਧ ਸੰਗਤ। ਸ਼ੁਕਰਾਨਾ ਕਰਨਾ ਸਿੱਖੋ ਮਹਾਰਾਜ ਦਾ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੋ ਤੇ ਮਹਾਰਾਜ ਦਾ ਨਾਮ ਜਪੋ। ਹੇ ਸੱਚੇ ਪਾਤਸ਼ਾਹ, ਬੜੀ ਕਿਰਪਾ ਆਪ ਜੀ ਦੀ। ਜੇ ਮਹਾਰਾਜ ਨੇ ਤੁਹਾਨੂੰ ਮਾਇਆ ਦੀ ਕਿਰਪਾ ਕੀਤੀ ਹੈ, ਮਾਇਆ ਦੇ ਗੱਫੇ ਦਿੱਤੇ, ਲੰਗਰਾਂ ਦੇ ਵਿੱਚ ਲਾਓ। ਜਦੋਂ ਲੰਗਰ ਦੇ ਵਿੱਚ ਦਸੌਂਧ ਕੱਢੋਗੇ ਤੇ ਮਹਾਰਾਜ ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੋ ਸੋ।
ਵਧਦੋ ਜਾਈ।